ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਚੁੱਕੇ ਹੋ, ਮਿਹਨਤ ਤਾਂ ਬਹੁਤ ਕਰਦੇ ਹੋ ਤੇ ਪੈਸਾ ਵੀ ਬਹੁਤ ਕਮਾਉਂਦੇ ਹੋ, ਪਰ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ। ਅੱਜ ਦੀ ਜਿਹੜੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਦੋ ਖਾਸ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੇ ਨਾਲ ਕਰ ਸਕਦੇ ਹੋ। ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ, ਉਹ ਤਾਂ ਆਸਾਨੀ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ। ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ, ਜੇਕਰ ਉਹ ਲੋਕ ਇਸ ਉਪਾਅ ਨੂੰ ਕਰਨਾ ਚਾਹੁੰਦੇ ਹਨ ਤਾਂ ਉਹ ਉਪਾਅ ਕਰਨ ਤੋਂ ਪਹਿਲਾਂ ਇੱਕ ਪੌਦਾ ਮਨੀ ਪਲਾਂਟ ਦਾ ਆਪਣੇ ਘਰ ਦੇ ਵਿੱਚ ਲਿਆ ਸਕਦੇ ਹਨ। ਕਹਿਣ ਤੋਂ ਭਾਵ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਡੇ ਘਰ ਦੇ ਵਿੱਚ ਉਪਾਅ ਕਰਨ ਤੋਂ ਪਹਿਲਾਂ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ ਉਹ ਕਾਫੀ ਸਮਾਂ ਪਹਿਲਾਂ ਦਾ ਲੱਗਾ ਹੋਣਾ ਚਾਹੀਦਾ ਹੈ। ਸੰਗਤ ਜੀ, ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ, ਜੇਕਰ ਤੁਹਾਡੇ ਘਰ ਦੇ ਵਿੱਚ ਹੈ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ ਹੈ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਸਿਰਫ ਤੁਸੀਂ ਇਹ ਦੋ ਉਪਾਅ ਕਰਨੇ ਹਨ। ਤੇ ਬਹੁਤ ਸਾਰੀਆਂ ਸੰਗਤਾਂ ਨੇ ਇਹ ਕਿਹਾ ਹੋਇਆ ਹੈ ਕਿ ਜੇਕਰ ਅਸੀਂ ਇਹ ਦੋ ਉਪਾਅ ਕਰਦੇ ਹਾਂ ਤੇ ਇਹਨਾਂ ਦੋ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚ ਬਰਕਤ ਹੋਣੀ ਸ਼ੁਰੂ ਹੋ ਗਈ ਹੈ, ਸਾਡੇ ਘਰ ਦੀ ਗਰੀਬੀ ਦੂਰ ਹੋ ਗਈ ਹੈ, ਸਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਗਿਆ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਦੋਂ ਇਹ ਉਪਾਅ ਕੀਤਾ ਤਾਂ ਅਸੀਂ ਕਰੋੜਪਤੀ ਤੋਂ ਕਰੋੜਪਤੀ ਹੋ ਚੁੱਕੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਅਮੀਰਾਂ ਦੇ ਵਾਂਗ ਜਿਉ ਰਹੇ ਹਾਂ। ਸਾਧ ਸੰਗਤ ਜੀ, ਮਨੀ ਪਲਾਂਟ ਨੂੰ ਵਾਸਤੂ ਸ਼ਾਸਤਰ ਦੇ ਵਿੱਚ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਦੱਸਿਆ ਗਿਆ ਹੈ। ਜੇਕਰ ਆਪਾਂ ਗੱਲ ਕਰੀਏ ਮਨੀ ਪਲਾਂਟ ਦੇ ਪੌਦੇ ਦੀ ਤਾਂ ਇਹ ਸਿਰਫ ਸਾਡੇ ਘਰ ਦੀ ਸੁੰਦਰਤਾ ਹੀ ਵਧਾਉਂਦਾ ਹੈ। ਇਸ ਦੇ ਨਾਲ ਨਾਲ ਸਾਡੇ ਘਰ ਦੀ ਆਰਥਿਕ ਤੰਗੀ, ਆਰਥਿਕ ਮੁਸ਼ਕਲਾਂ, ਪ੍ਰੋਬਲਮ ਜਿਹੜੀਆਂ ਹੈ ਉਹਨਾਂ ਨੂੰ ਵੀ ਦੂਰ ਕਰਦਾ ਹੈ। ਇਹ ਚੀਜ਼ ਤਾਂ ਹਰ ਇੱਕ ਭੈਣ ਭਰਾ ਨੂੰ ਪਤਾ ਹੁੰਦੀ ਹੈ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਉਹ ਸਾਡੇ ਘਰ ਦੀ ਬਰਕਤ ਨੂੰ ਹਮੇਸ਼ਾ ਵਧਾਉਂਦਾ ਹੈ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ ਹੈ। ਨਾਲ ਹੀ ਅਸੀਂ ਉਹਨਾਂ ਲੋਕਾਂ ਦੇ ਲਈ ਇੱਕ ਛੋਟਾ ਜਿਹਾ ਸਵਾਲ ਰੱਖਦੇ ਹਾਂ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ ਹੈ, ਕਿ ਉਹ ਪੌਦੇ ਨੇ ਉਹਨਾਂ ਦੇ ਘਰ ਦੇ ਵਿੱਚ ਬਰਕਤ ਕੀਤੀ ਹੈ। ਇਹ ਚੀਜ਼ ਤਾਂ ਅਸੀਂ ਵੀ ਮੰਨਦੇ ਹਾਂ ਤੇ ਜਾਣਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ ਤਾਂ ਤੁਹਾਡੇ ਘਰ ਦੇ ਵਿੱਚ ਬਰਕਤ ਤਾਂ ਜ਼ਰੂਰ ਹੋਈ ਹੋਵੇਗੀ, ਪਰ ਓਨੀ ਬਰਕਤ ਨਹੀਂ ਹੋਈ ਹੋਣੀ ਜਿੰਨੀ ਇਹ ਮਨੀ ਪਲਾਂਟ ਦਾ ਪੌਦਾ ਬਰਕਤ ਕਰ ਸਕਦਾ ਹੈ। ਉਸੇ ਹੀ ਤਰੀਕੇ ਦੀ ਬਰਕਤ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਉਸ ਤਰੀਕੇ ਦੇ ਨਾਲ ਲਗਾਉਂਦੇ ਹੀ ਨਹੀਂ ਜਿਸ ਤਰੀਕੇ ਨਾਲ ਸਾਨੂੰ ਲਗਾਉਣਾ ਚਾਹੀਦਾ ਹੈ। ਸਾਡੀ ਗਲਤੀ ਇੱਥੇ ਹੁੰਦੀ ਹੈ ਕਿ ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਸਿਰਫ ਤੇ ਸਿਰਫ ਇੱਕ ਪੌਦਾ ਮੰਨ ਕੇ ਹੀ ਬੈਠੇ ਹੋਏ ਹਾਂ, ਪਰ ਤੁਸੀਂ ਇਹ ਨਹੀਂ ਜਾਣਦੇ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਉਹ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿੰਦਾ ਹੈ, ਬਿਲਕੁਲ ਖਤਮ ਕਰ ਦਿੰਦਾ ਹੈ। ਅੱਜ ਦੀ ਸਾਧ ਸੰਗਤ ਜੀ ਜਿਹੜੀ ਵੀਡੀਓ ਹੈ, ਇਸ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ ਤਾਂ ਤੁਹਾਨੂੰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਪੌਦਾ ਲੱਗਿਆ ਹੋਇਆ, ਉਹਨਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ ਨੇ, ਜਿਹੜੀਆਂ ਗਲਤੀਆਂ ਦੇ ਕਰਕੇ ਅੱਜ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਬਰਕਤ ਨਹੀਂ ਹੋਈ। ਸੋ ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਨਾਲ ਅਸੀਂ ਦੋ ਉਪਾਅ ਵੀ ਤੁਹਾਨੂੰ ਦੱਸਾਂਗੇ, ਜੋ ਕਿ ਮਨੀ ਪਲਾਂਟ ਦੇ ਪੌਦੇ ਦੇ ਨਾਲ ਇਹ ਉਪਾਅ ਕਰੋਗੇ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਸਾਰੀ ਗਰੀਬੀ ਦੂਰ ਹੋਵੇਗੀ। ਬਹੁਤ ਸਾਰੇ ਲੋਕ ਇਹ ਉਪਾਅ ਕਰਕੇ ਇਸ ਪੌਦੇ ਦੇ ਨਾਲ ਛੋਟਾ ਜਿਹਾ ਉਪਾਅ ਕੀਤਾ ਤੇ ਉਹ ਕਰੋੜਪਤੀ ਬਣ ਚੁੱਕੇ ਹਨ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਧਾਰਮਿਕ ਗ੍ਰੰਥਾਂ ਦੇ ਅਨੁਸਾਰ, ਜਿਹੜੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੁੰਦਾ ਉੱਥੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਰਹਿੰਦੀ ਹੈ। ਨਾਲ ਹੀ ਇਹ ਪੌਦਾ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ। ਜਿਹੜਾ ਵੀ ਵਿਅਕਤੀ ਇਸ ਪੌਦੇ ਨੂੰ ਆਪਣੇ ਘਰ ਦੇ ਵਿੱਚ ਨਿਯਮ ਦੇ ਅਨੁਸਾਰ ਲਗਾਉਂਦਾ ਹੈ, ਉਸ ਦੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤੇ ਆਮਦਨ ਤੇ ਦੌਲਤ ਦੇ ਵਿੱਚ ਵਾਧਾ ਹੁੰਦਾ ਹੈ। ਇਸ ਦੇ ਕਿਹੜੇ-ਕਿਹੜੇ ਨਿਯਮ ਹਨ, ਇਹ ਸਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਜੇਕਰ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾ ਰਹੇ ਹਾਂ ਤਾਂ ਸਾਨੂੰ ਭੁੱਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਇਹ ਕੁਝ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਪਹਿਲਾਂ ਕਰ ਚੁੱਕੇ ਹੋ, ਤੁਸੀਂ ਜਾਣੂ ਨਹੀਂ ਸੀ, ਇਹਨਾਂ ਗਲਤੀਆਂ ਨੂੰ ਨਹੀਂ ਕਰਨਾ। ਇਹਨਾਂ ਗਲਤੀਆਂ ਨੂੰ ਠੀਕ ਕਰਨ ਦੇ ਕੀ ਉਪਾਅ ਹਨ? ਤੁਸੀਂ ਆਪਣੇ ਘਰ ਦੇ ਵਿੱਚ ਜਾਂ ਫਿਰ ਹੋਰ ਲੋਕਾਂ ਦੇ ਘਰ ਦੇ ਵਿੱਚ ਅਕਸਰ ਹੀ ਦੇਖਿਆ ਹੋਵੇਗਾ ਕਿ ਜਦੋਂ ਮਨੀ ਪਲਾਂਟ ਦਾ ਪੌਦਾ ਜਿਹੜਾ ਲੱਗਾ ਹੁੰਦਾ ਹੈ, ਉਸਦੇ ਪੱਤੇ ਪੀਲੇ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਉਸ ਪੌਦੇ ਦੇ ਹਰਿਆਲੀ ਨਹੀਂ ਰਹਿ ਜਾਂਦੀ, ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਉਹ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਨੂੰ ਵਧਾ ਦਿੰਦਾ ਹੈ। ਕਿਉਂਕਿ ਹੁੰਦਾ ਹੈ ਕਿ ਜਿਸ ਚੀਜ਼ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ, ਭਾਵੇਂ ਉਹ ਕੋਈ ਵੀ ਚੀਜ਼ ਹੋਵੇ, ਜੇਕਰ ਅਸੀਂ ਉਸ ਚੀਜ਼ ਦੀ ਰੱਖਿਆ ਨਹੀਂ ਕਰਦੇ, ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੋਣ ਦੇ ਬਾਵਜੂਦ ਵੀ ਉਸ ਪੌਦੇ ਦਾ ਸੁੱਕ ਜਾਣਾ, ਉਸ ਪੱਤੇ ਦਾ ਪੀਲਾ ਹੋ ਜਾਣਾ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾਇਆ ਹੋਇਆ ਹੈ, ਉਹ ਤੁਹਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦਾ ਕੰਮ ਨਹੀਂ ਕਰਦਾ। ਇਹ ਦੋ ਕਾਰਨ ਹੀ ਹੋ ਸਕਦੇ ਹਨ ਮੁੱਖ। ਪਹਿਲਾਂ ਤਾਂ ਇਹ ਕਿ ਤੁਸੀਂ ਉਸ ਨੂੰ ਪਾਣੀ ਨਹੀਂ ਪਾਉਂਦੇ, ਤੁਸੀਂ ਉਸ ਦਾ ਧਿਆਨ ਨਹੀਂ ਕਰਦੇ, ਤੇ ਦੂਸਰਾ ਕਾਰਨ ਇਹ ਹੁੰਦਾ ਇਸ ਦੇ ਨਾਲ ਤੁਸੀਂ ਕਦੇ ਵੀ ਉਪਾਅ ਨਹੀਂ ਕਰਦੇ। ਤੁਸੀਂ ਕੀ ਕਰਦੇ ਹੋ ਕਿ ਦੂਸਰੇ ਪੌਦਿਆਂ ਦੀ ਤਰ੍ਹਾਂ ਇਸ ਪੌਦੇ ਨੂੰ ਵੀ ਆਮ ਸਮਝ ਉਸ ਤਰੀਕੇ ਦਾ ਹੀ ਵਿਹਾਰ ਕਰਦੇ ਹੋ, ਪਰ ਅਸੀਂ ਤੁਹਾਨੂੰ ਜਿਵੇਂ ਦੱਸਿਆ ਹੈ ਕਿ ਇਹ ਪੌਦਾ ਕੋਈ ਆਮ ਪੌਦਾ ਨਹੀਂ ਹੁੰਦਾ। ਇਹ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਾਫੀ ਜ਼ਿਆਦਾ ਉਪਾਅ ਕਰਵਾਉਂਦਾ ਹੈ। ਦੂਸਰੀ ਅਸੀਂ ਜੋ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਉਹ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਪਈ ਹੋਈ ਕੱਚ ਦੀ ਬੋਤਲ ਜੋ ਕਿ ਸ਼ਰਾਬ ਵਾਲੀ ਹੁੰਦੀ ਹੈ, ਅਸੀਂ ਉਸ ਦੇ ਵਿੱਚ ਲਗਾ ਦਿੰਦੇ ਹਾਂ, ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਵੀ ਲਗਾ ਦਿੰਦੇ ਹੋ। ਜਦੋਂ ਤੁਸੀਂ ਪਾਣੀ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਲਗਾ ਦਿੰਦੇ ਹੋ ਤਾਂ ਉਹ ਪੌਦਾ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰੇਗਾ। ਕਹਿਣ ਤੋਂ ਭਾਵ ਕਿ ਉਹ ਪੌਦਾ ਵੱਧਦਾ ਹੀ ਨਹੀਂ। ਘਰ ਦੇ ਵਿੱਚ ਬਰਕਤ ਲਿਆਉਣ ਦੇ ਲਈ ਇਸ ਪੌਦੇ ਦਾ ਵਧਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਿਉਂਕਿ ਸਾਧ ਸੰਗਤ ਜੀ, ਹੁੰਦਾ ਕੀ ਹੈ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ, ਉਹ ਜਿੰਨੇ ਜ਼ਿਆਦਾ ਪੱਤੇ ਕੱਢੇਗਾ, ਉਨੀ ਹੀ ਜ਼ਿਆਦਾ ਸਾਡੇ ਘਰ ਦੀ ਜਿਹੜੀ ਨਕਾਰਾਤਮਕ ਊਰਜਾ ਹੈ ਉਹ ਦੂਰ ਹੋਵੇਗੀ। ਇਸੇ ਨਾਲ ਨਾਲ ਕਈ ਲੋਕ ਕੀ ਕਰਦੇ ਹਨ ਕਿ ਕਿਸੇ ਦੇ ਘਰ ਜਦੋਂ ਜਾਂਦੇ ਹਨ ਤੇ ਉਹਨਾਂ ਦੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੀ ਜਾਂ ਤਾਂ ਉਹ ਜੜ੍ਹ ਲੈ ਆਉਂਦੇ ਹਨ, ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚੋਂ ਪੌਦਾ ਲਿਆ ਕੇ ਆਪਣੇ ਘਰ ਦੇ ਵਿੱਚ ਲਗਾ ਦਿੰਦੇ ਹਨ। ਇੱਥੇ ਉਹ ਬਹੁਤ ਹੀ ਵੱਡੀ ਗਲਤੀ ਕਰਦੇ ਹਨ। ਉਹ ਕਿਵੇਂ ਕਿ ਜਿਹੜਾ ਕਿ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ, ਉਹ ਆਪਣੇ ਘਰ ਵਿੱਚ ਸਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ, ਮਾੜੀ ਸ਼ਕਤੀ ਸੰਭਾਲ ਲੈਂਦਾ ਹੈ। ਜਿਵੇਂ ਹੀ ਸਾਡੇ ਘਰ ਤੋਂ ਬਾਹਰ ਜਾਂਦਾ ਹੈ, ਉਹ ਸਾਰੀ ਸ਼ਕਤੀ ਤੇ ਊਰਜਾ ਨੂੰ ਕੱਢ ਦਿੰਦਾ ਹੈ। ਜੇਕਰ ਅਸੀਂ ਜੇਕਰ ਅਸੀਂ ਕਿਸੇ ਦੂਸਰੇ ਦੇ ਘਰੋਂ ਇਹ ਪੌਦਾ ਲੈ ਕੇ ਆਉਂਦੇ ਹਾਂ, ਜਿਸ ਦੇ ਨਾਲ ਉਹ ਘਰ ਦੀ ਸਾਰੀ ਮਾੜੀ ਊਰਜਾ, ਨਕਾਰਾਤਮਕ ਊਰਜਾ ਸਾਡੇ ਘਰ ਦੇ ਵਿੱਚ ਆ ਜਾਂਦੀ ਹੈ, ਤੁਹਾਡੇ ਘਰ ਦੇ ਵਿੱਚ ਤੁਸੀਂ ਇਹ ਗਲਤੀ ਕੀਤੀ ਹੈ, ਕਿਸੇ ਹੋਰ ਘਰ ਦਾ ਆਪਣੇ ਘਰ ਵਿੱਚ ਲਗਾਇਆ ਹੋਇਆ ਮਨੀ ਪਲਾਂਟ ਦਾ, ਤੇ ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰਦੇ ਹੋ। ਕਹਿਣ ਤੋਂ ਭਾਵ ਕਿ ਅੱਜ ਸ਼ਨੀਵਾਰ ਦਾ ਦਿਨ ਹੈ, ਤੁਸੀਂ ਕੋਈ ਵੀ ਧੂਫ ਕਰ ਦੇਣੀ ਹੈ। ਇਹ ਜੋ ਧੂਫ ਕਰਨੀ ਹੈ, ਇਹਦਾ ਵੀ ਇੱਕ ਸਮਾਂ ਹੈ। ਇਸ ਧੂਫ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸਵੇਰ ਦੇ ਸਮੇਂ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਹੀ ਕਰਨੀ ਹੋਵੇਗੀ। ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ ਆਪਣੇ ਘਰ ਦੇ ਵਿੱਚ ਇਹ ਪੌਦੇ ਨੂੰ ਕੱਟਣ ਦੀ ਜਾਂ ਫਿਰ ਸੁੱਟਣ ਦੀ, ਕਿਉਂਕਿ ਜੇਕਰ ਤੁਸੀਂ ਇਹ ਗਲਤੀ ਕਰਦੇ ਹੋ, ਮਾਤਾ ਲਕਸ਼ਮੀ ਜੀ ਦਾ ਦੋਸ਼ ਤੁਹਾਡੇ ਘਰ ਦੇ ਉੱਪਰ ਲੱਗ ਜਾਵੇਗਾ। ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਲਗਾਉਣ ਦੇ ਲਈ ਮਨੀ ਪਲਾਂਟ ਦੇ ਪੌਦੇ ਦੀ ਖਰੀਦ ਕਰਦੇ ਹੋ, ਤਾਂ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋ ਕਿ ਉਸ ਪੌਦੇ ਦੇ ਉਸ ਪੌਦੇ ਦੇ ਜ਼ਿਆਦਾ ਪੱਤੇ ਕੱਟੇ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਜਿਹੜਾ ਪੌਦਾ ਹੁੰਦਾ ਉਹਦੀ ਜਿਹੜੀ ਸ਼ਕਤੀ ਹੁੰਦੀ ਜੋ ਕਿ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਦੀ ਹੈ, ਉਹ ਘੱਟ ਜਾਂਦੀ ਹੈ। ਹੁਣ ਉਹਨਾਂ ਦੋ ਉਪਾਅ ਬਾਰੇ ਗੱਲ ਕਰਦੇ ਹਾਂ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੇ ਨਾਲ ਕਰਨੇ ਹੋਣਗੇ। ਤੁਸੀਂ ਕੀ ਕਰਨਾ ਕਿ ਸ਼ੁੱਕਰਵਾਰ ਵਾਲੇ ਦਿਨ ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਾ ਹੋਇਆ, ਉੱਥੇ ਤੁਸੀਂ ਇੱਕ ਸ਼ੁੱਕਰਵਾਰ ਦੇ ਦਿਨ ਨੂੰ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਉਸ ਦੀਵੇ ਨੂੰ ਤੁਸੀਂ ਥੋੜ੍ਹਾ ਜਿਹਾ ਦੂਰ ਕਰਕੇ ਜਗਾਉਣਾ ਪੌਦੇ ਤੋਂ, ਤਾਂ ਜੋ ਕਿ ਉਸ ਦੀਵੇ ਦਾ ਸੇਕ ਇਹ ਪੌਦੇ ਦੇ ਪੱਤਿਆਂ ਨੂੰ ਨਾ ਲੱਗੇ। ਇਹ ਉਪਾਅ ਕਰਨ ਦੇ ਨਾਲ ਮਾਤਾ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ, ਜਿਸ ਨਾਲ ਸਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ। ਦੂਸਰੇ ਉਪਾਅ ਦੀ ਗੱਲ ਕਰਦੇ ਹਾਂ। ਤਿੰਨ ਹਰੀਆਂ ਇਲਾਚੀਆਂ, ਜਿਹੜੀਆਂ ਹਰੀ ਇਲਾਚੀ ਤੁਸੀਂ ਲੈਣੀ ਹੈ, ਬਿਲਕੁਲ ਸਾਫ਼ ਸੁਥਰੀ ਤੇ ਤਾਜ਼ੀ ਹੋਣੀ ਚਾਹੀਦੀ ਹੈ। ਕਈ ਵਾਰ ਸਾਡੇ ਘਰ ਵਿੱਚ ਪਈ ਹੋਈ ਇਲਾਚੀ ਬਿਲਕੁਲ ਸੁੱਕ ਜਾਂਦੀ ਹੈ, ਉਸ ਦੀ ਖੁਸ਼ਬੂ ਵੀ ਖਤਮ ਹੋ ਜਾਂਦੀ ਹੈ। ਤੁਸੀਂ ਬਿਲਕੁਲ ਫਰੈਸ਼ ਅਤੇ ਤਾਜ਼ੀ ਇਲਾਚੀ ਲੈਣੀ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਤੁਹਾਡੇ ਕੋਲ ਕੋਈ ਕੰਮ ਕਾਰ ਕਰਕੇ ਸ਼ੁੱਕਰਵਾਰ ਦੇ ਦਿਨ ਨੂੰ ਸਮਾਂ ਨਹੀਂ, ਤਾਂ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਵੀ ਕਰ ਸਕਦੇ ਹੋ, ਪਰ ਲੇਕਿਨ ਜੇ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਕਰੋਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ। ਇਸੇ ਹੀ ਤਰ੍ਹਾਂ ਤਿੰਨ ਹਰੀਆਂ ਇਲਾਚੀਆਂ ਲੈਣ ਦੇ ਨਾਲ ਤੁਸੀਂ ਇੱਕ ਲੈਣਾ ਮਿੱਟੀ ਦਾ ਦੀਵਾ, ਉਸ ਵਿੱਚ ਬੱਤੀ ਲਗਾ ਕੇ ਦੇਸੀ ਘਿਓ ਦਾ ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ ਹੈ। ਦੋ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਹੈ, ਤੁਸੀਂ ਉੱਥੇ ਜਾ ਕੇ ਬੈਠ ਜਾਣਾ। ਤੇ ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਬੈਠ ਕੇ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ। ਜੇਕਰ ਤੁਹਾਡੇ ਘਰ ਵਿੱਚ ਕੋਈ ਅਚਾਨਕ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਇਸ ਉਪਾਅ ਨੂੰ ਸ਼ਾਮ ਦੇ ਸਮੇਂ ਨਹੀਂ ਕਰ ਪਾਉਂਦੇ ਤਾਂ ਤੁਸੀਂ ਸਵੇਰੇ ਵੀ ਕਰ ਸਕਦੇ ਹੋ। ਜਿਹੜਾ ਤੁਸੀਂ ਦੀਵਾ ਤਿਆਰ ਕੀਤਾ, ਤੁਸੀਂ ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਜਗਾ ਦੇਣਾ ਹੈ। ਤਿੰਨ ਹਰੀਆਂ ਇਲਾਚੀਆਂ ਲਈਆਂ ਤੇ ਉਹਨਾਂ ਨੂੰ ਤੁਸੀਂ ਮਾਤਾ ਲਕਸ਼ਮੀ ਜੀ ਦੇ ਸਾਹਮਣੇ ਰੱਖ ਦੇਣਾ ਹੈ। ਇਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ, ਇੱਕ ਮੰਤਰ ਨੂੰ ਬੋਲਣਾ। ਮੰਤਰ ਤੁਸੀਂ ਕਿੰਨੀ ਵਾਰ ਬੋਲਣਾ? ਗਿਆਰਾਂ ਵਾਰ ਬੋਲਣਾ। ਤੇ ਹਰੀ ਇਲਾਚੀ ਤੁਸੀਂ ਲਈ ਤੇ ਉਸ ਨੂੰ ਤੁਸੀਂ ਮੰਦਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਰੱਖ ਦੇਣਾ। ਜਿਸ ਦਿਨ ਤੁਸੀਂ ਇਸ ਉਪਾਅ ਨੂੰ ਕੀਤਾ, ਹਰੀ ਇਲਾਚੀ ਨੂੰ ਉੱਥੇ ਹੀ ਪਿਆ ਰਹਿਣ ਦੇਣਾ। ਅਗਲੇ ਦਿਨ ਤੁਸੀਂ ਹਰੀ ਇਲਾਚੀ ਨੂੰ ਉੱਥੋਂ ਚੁੱਕ ਕੇ ਕਿਸੇ ਕੱਪੜੇ ਵਿੱਚ ਰੱਖ ਦੇਣਾ। ਜੇਕਰ ਤੁਹਾਡੇ ਕੋਲ ਰੈੱਡ ਕਲਰ ਜਾਂ ਪੀਲੇ ਕਲਰ ਦਾ, ਗ੍ਰੀਨ ਕਲਰ ਦਾ ਛੋਟਾ ਜਿਹਾ ਟੁਕੜਾ ਹੋਵੇਗਾ, ਉਸ ਵਿੱਚ ਤੁਸੀਂ ਹਰੀ ਇਲਾਚੀ ਨੂੰ ਰੱਖ ਦੇਣਾ। ਛੋਟੀ ਜਿਹੀ ਇੱਕ ਪੋਟਲੀ ਤੁਸੀਂ ਬਣਾ ਕੇ ਤਿਆਰ ਕਰ ਲੈਣੀ। ਇਹ ਜਿਹੜੀ ਪੋਟਲੀ ਤੁਸੀਂ ਤਿਆਰ ਕੀਤੀ, ਫਿਰ ਇਸ ਨੂੰ ਤੁਸੀਂ ਆਪਣੇ ਕੋਲ ਹਮੇਸ਼ਾ ਰੱਖਣਾ। ਜੇਕਰ ਤੁਸੀਂ ਆਪਣੇ ਕੋਲ ਪਰਸ ਰੱਖਦੇ ਹੋ ਤਾਂ ਉਸ ਵਿੱਚ ਰੱਖ ਸਕਦੇ ਹੋ। ਇਸ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੈ, ਇਸ ਕਰਕੇ ਤੁਸੀਂ ਇਸ ਨੂੰ ਸਧਾਰਨ ਬਿਲਕੁਲ ਵੀ ਨਹੀਂ ਸਮਝਣਾ। ਇਹ ਪੋਟਲੀ ਤਿਆਰ ਕੀਤੀ ਹੈ ਤਾਂ ਇਹ ਪੋਟਲੀ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਹੋਵੇਗੀ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।